ਕੀ ਹਾਲ ਹੈ ਰਾਜੂ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆ ਕਿੱਧਰ ਹੈ? ਕੀ ਚੀਜ਼ ਆ ਗਈ?
ਇਹ ਬਹੁਤ ਤਕੜੀ ਆਈਟਮ ਹੈ, ਕਾਹਨੂੰ ਛੇੜੇ ਛੇੜਦਾ, ਪੂਰੀ ਵਧੀਆ ਸਿਰਾ ਚੀਜ਼ ਹੈ।
ਤਕੜੀ ਆਈਟਮ ਆ ਗਈ, ਠੀਕ ਹੈ, ਮੈਨੂੰ ਦਵਾ ਦੇ ਫਿਰ ਇੱਕ। ਕੀ ਅਸੀਂ ਚੀਜ਼ ਹੈ,
ਤੈਨੂੰ ਇੱਕ ਛੱਡ ਦੋ ਦਵਾ ਦੇਣਾ, ਆ ਜਾ,
ਕੀ ਹੈ? ਕੀ ਹੈ? ਦਿਖਾ ਤੇ ਦੇ ਮੈਨੂੰ, ਇੱਥੇ ਹੀ ਦੱਸ ਦੇ।
ਉਹ ਤੈਨੂੰ ਅੰਦਰ ਜਾ ਕੇ ਦਿਖਾਊਂ। ਕਾਹ ਨੂੰ ਇੱਥੇ ਕਾਹਨੂੰ ਦੱਸ ਦੇ, ਇਹ ਤਾਂ ਕਿਸੇ ਕਿਸੇ ਨੂੰ ਮਿਲਦੀ ਹੈ ਮਸਾਂ।
ਹਾਂ, ਆਈਟਮ ਵੀ ਨਾ ਵਧੀਆ ਲੱਗਦੀ ਹੈਗੀ।
ਕੀ ਲੇਖਾ ਹੀ ਨਹੀਂ, ਆਈਟਮ ਇਹ ਪੂਰੀ ਸਿਰਾ ਹੈ।
ਕੀ ਚੀਜ਼ ਹੈ, ਮੈਨੂੰ ਦੱਸ ਫਿਰ ਇਹ।
ਚੱਲ ਦਿਖਾਉਣਾ ਤੈਨੂੰ, ਆ ਜਾ।
ਹਾਂ ਹਾਂ,
ਇਹ ਆਹ ਦੇਖ ਆਈਟਮ।
ਆਹ ਆਈਟਮ ਇਹਦੇ ਵਿੱਚ, ਇਹਦੇ ਵਿੱਚ ਕਿਵੇਂ ਪੈ ਜੂ ਰਾਜੂ ਇਹ?
ਹਾਂ ਮਖਾ ਇਹ ਤਾਂ ਮੈਂ ਤੈਨੂੰ ਇਕੱਠੀਆਂ ਕਰਕੇ ਹੁਣ ਪਾ ਕੇ ਦਿਖਾ ਦੂੰ।
ਇਹਦੇ ਵਿੱਚੋਂ ਨਿਕਲੀਆਂ ਨੇ ਇਹ।
ਹਾਂ, ਇਹਦੇ ਵਿੱਚੋਂ ਨਿਕਲਦੀਆਂ ਨੇ।
ਲੈ ਵੀ ਆਹ ਆਈਟਮ ਘੈਂਟ ਹੈਗੀ।
ਇਹ ਆਹ ਦੇਖ ਆਈਟਮ।
ਕਿਹਦੇ ਵਾਸਤੇ ਹੁੰਦੀ ਆ ਇਹ?
ਇਹ ਜੇ ਆਪਣੀ ਫੈਮਿਲੀ ਕਿਤੇ ਬਾਹਰ ਟੂਰ ਤੇ ਜਾਂਦੀ ਹੈ ਤਾਂ ਟੂਰ ਤੇ ਆਪਾਂ ਨੂੰ ਕਮਰੇ ਕੁਮਰੇ ਦੀ ਲੋੜ ਕੋਈ ਨਹੀਂ, ਠੀਕ ਹੈ?
ਹਾਂ ਹਾਂ ਹਾਂ, ਹੂੰ,
ਤਾਂ ਆਪਦੀ ਝੂਫੜੀ ਲੈ ਲਓ ਕਹੀ ਜੀ, ਜ਼ਰੂਰ ਰੱਖੋ ਗੱਡੀ 'ਚ।
ਹਾਂ, ਠੀਕ ਹੈ। ਕੈਂਪ ਆ ਇਹ, ਕੈਂਪ।
ਹਾਂ, ਫੌਜੀਆਂ ਵਾਲਾ ਕੈਂਪ ਵੀ ਜਿੱਥੇ ਮਰਜ਼ੀ ਰੋਹੀ ਚਲਾ ਕੇ ਪੈ ਜਾ, ਦੋ ਚਾਰ ਬੰਦੇ ਪੈ ਜਾਓ, ਦੋ ਚਾਰ ਜਵਾਕ ਲੈ ਕੇ ਪੈ ਜਾਓ।
ਹਾਂ ਹਾਂ ਹਾਂ, ਠੀਕ ਆ। ਕਿੰਨੇ ਬੰਦੇ ਪੈ ਜਾਣਗੇ ਇਹਦੇ ਵਿੱਚ ਬਈ?
ਇਹਦੇ 'ਚ ਤਾਂ ਮੈਨੂੰ ਲੱਗਦਾ ਚਾਰ ਬੰਦੇ ਪੈ ਜਾਣਗੇ, ਦੋ ਜਵਾਕ ਪੈ ਜਾਣਗੇ।
ਚਾਰ ਬੰਦੇ ਹਨਾ, ਠੀਕ ਆ, ਸਹੀ ਗੱਲ ਆ।
ਹਾਂ, ਆਰਾਮ ਨਾਲ।
ਪਾਣੀ ਪੂਣੀ ਤਾਂ ਨਹੀਂ ਵੜਦਾ ਇਹਦੇ ਵਿੱਚ?
ਇਹ 'ਚ ਕੁਛ ਨਹੀਂ ਬਣਦਾ, ਪਾਣੀ ਆ ਕਣੀ ਤਿਲਕਦੀ ਹੈ।
ਅੱਛਾ ਠੀਕ ਆ ਜੀ। ਵਾਟਰ ਪ੍ਰੂਫ ਆ, ਵਾਟਰ ਪ੍ਰੂਫ ਆ ਇਹ।
ਹਾਂ, ਆ ਜਾ, ਆਲੇ ਦੁਆਲੇ ਦੀ ਆ ਜਾ, ਇੱਧਰ ਆ ਜਾ। ਹਾਂ, ਵਾਟਰ ਪ੍ਰੂਫ।
ਹਾਂ ਵੀ ਵਾਟਰ ਪ੍ਰੂਫ ਆ ਬਈ। ਇਹ ਚ ਕੀ ਹੁੰਦੀ ਆ ਇਹਦੇ ਵਿੱਚ?
ਤੇ ਇਹਦੇ 'ਚ ਹੈ ਜੀ ਕੁਰਸੀ ਆਹੀ ਜੀ ਬਣਾਈ ਹੋਈ
ਆਹ ਕੁਰਸੀ ਇਹਦੇ ਵਿੱਚ ਕੱਢ ਕੇ ਦਿਖਾ ਦੇ ਵਿੱਚੋਂ, ਮੈਨੂੰ ਯਕੀਨ ਜਿਹਾ ਨਹੀਂ ਆਉਂਦਾ ਹੈਗਾ।
ਬਾਈ, ਇਕੱਠੀ ਕਰਕੇ ਜਿਵੇਂ ਮਰਜ਼ੀ ਪਾ ਲੈ।
ਇਹਨੂੰ ਛੱਡ ਦੇ ਥੱਲੇ।
ਇਹ ਮੈਂ ਤੈਨੂੰ ਦਿਖਾਉਣਾ, ਇਹ ਆਹ ਦੇਖੋ ਜੀ, ਇਹ ਕੁਰਸੀ ਹੈ, ਆਪਦੀ ਗੱਡੀ ਸਾਰਾ ਸਮਾਨ ਆ ਜਾਊਗਾ।
ਹਾਂ, ਅੱਛਾ, ਇਹਦੇ ਵਿੱਚ ਕੁਰਸੀ ਪੈਂਦੀ ਆ। ਤੇ ਤੂੰ ਤਾਂ ਜਾਦੂਗਰ ਬਣ ਗਿਆ ਰਾਜੂ ਮੈਨੂੰ ਲੱਗਦਾ।
ਇਹ ਆਹ ਦੇਖੋ ਬਣ ਗਈ ਕੁਰਸੀ, ਦੇਖੋ ਜੀ ਕੀ ਵਧੀਆ ਕੁਰਸੀ ਬਣ ਗਈ।
ਹੂੰ
ਤੇ ਦੋ ਤਾਂ ਆਪਾਂ ਵੇਗੇ, ਤੀਆ ਹੋਰ ਬਿਠਾ ਲੈ।
ਹੂੰ, ਤੀਜਾ ਹੋਰ ਬਿਠਾ ਲਾ ਨਾ।
ਹੈਂ ਵੀ ਇਹ ਮੈਂ ਤਾਂ ਕਹਿਣਾ ਵੀ ਸਾਰਿਆਂ ਨੂੰ ਵੀ ਇੱਕ ਇੱਕ ਆਪਦੀ ਗੱਡੀ 'ਚ ਜ਼ਰੂਰ ਰੱਖੋ, ਦੋ ਦੋ ਇੱਕ ਇੱਕ ਆਈਟਮ।
ਹੂੰ ਹੂੰ, ਠੀਕ ਆ। ਆਈਏ ਕਿੱਥੇ ਬਈ ਜੇ ਕਿਸੇ ਨੇ ਲੈਣਾ ਹੋਵੇ?
ਆਓ ਸ਼ਹਿਰ ਬਰਨਾਲੇ, ਨੰਬਰ ਦੇਵਾਂਗੇ ਤੁਹਾਨੂੰ ਦੁਕਾਨ ਦਾ।
ਹਾਂ, ਠੀਕ ਆ,
ਹਾਂ, ਬਹੁਤ ਚੀਜ਼ਾਂ ਨੇ ਉੱਥੇ, ਕੁਛ ਵੀ ਖਰੀਦ ਸਕਦੇ ਹੋ।
ਠੀਕ ਆ।
ਤਰਪਾਲਾਂ ਲੈ ਲਓ, ਰੱਸੇ ਲੈ ਲਓ, ਛਤਰੀਆਂ ਲੈ ਲਓ, ਆਹ ਝੂਫੜੀਆਂ ਬਣਾਉਣ ਵਾਸਤੇ ਲੈ ਲਓ, ਕੁਰਸੀਆਂ ਲੈ ਲਓ, ਬਹੁਤ ਕੁਛ ਹੈ।
ਹੂੰ ਹੂੰ, ਹਾਂ, ਠੀਕ ਆ। ਬਹੁਤ ਕੁਛ ਆ।
ਮੈਂ ਅੱਧੀਆਂ ਚੀਜ਼ਾਂ ਦਾ ਨਾਂ ਹੀ ਨਹੀਂ ਜਾਣਦਾ।
ਠੀਕ ਆ।
ਛੱਤਾਂ ਤੇ ਪਾਉਣ ਨੂੰ ਤਰਪਾਲਾਂ ਲੈ ਲਓ, ਚਾਰਾਂ ਤੇ ਪਾਉਣ ਨੂੰ ਤਰਪਾਲਾਂ ਲੈ ਲਓ, ਹੈਂ ਜੀ, ਜਿਹੜੀ ਇਹ ਭੂੰਗਾਂ ਵਾਸਤੇ ਲੈ ਲਓ, ਸਾਈਡਾਂ ਵਾਸਤੇ ਟਰਾਲੀਆਂ ਦੇ ਵਿੱਢ ਲੈ ਲਓ।
ਹੂੰ ਹੂੰ, ਠੀਕ ਆ। ਲੈ ਵੀ ਠੀਕ ਆ, ਕਹਿ ਦੇ ਮਾੜਾ ਜਿਹਾ ਵੀਰਾਂ ਨੂੰ ਵੀ ਆ ਜਾਓ ਤੁਸੀਂ ਵੀ।
ਆ ਜਾਓ ਬਾਈ, ਦਵਾ ਦਵਾ ਆ ਜਾਓ, ਕੁਰਸੀਆਂ ਲੈ ਜਾਓ ਤੇ ਨਾਲ ਝੂਫੜੀਆਂ ਲੈ ਜਾਓ, ਸਾਰਾ ਸਮਾਨ ਸ਼ਹਿਰ ਬਰਨਾਲੇ, ਜਮਾ ਨਾ ਲਾਓ ਆਲੇ ਟਾਲੇ।
ਹੂੰ, ਹਾਂ, ਲੈ ਵੀ ਮਿੱਤਰੋ, ਬਾਕੀ ਨੰਬਰ ਦੇਤਾ ਬਈ ਸਕਰੀਨ ਦੇ ਉੱਤੇ। ਜੇ ਤੁਸੀਂ ਇਹ ਚੀਜ਼ ਲੈਣੀ ਹੋਵੇ, ਕੈਂਪ ਲੈਣਾ ਹੋਵੇ ਤਾਂ ਸਕਰੀਨ ਦੇ ਉੱਤੇ ਨੰਬਰ ਹੈਗਾ, ਕਾਲ ਕਰਕੇ ਤੁਸੀਂ ਲੈ ਸਕਦੇ ਹੋਗੇ। ਧੰਨਵਾਦ।
ਧੰਨਵਾਦ।